ਇਸੇ ਡੈਮ ਦੇ ਵਿੱਚੋਂ ਜਿਹੜਾ ਪਾਣੀ ਆ ਉਹ ਰਿਲੀਜ਼ ਕੀਤਾ ਜਾਂਦਾ, ਤਾਂ ਇਸੇ ਥਾਂ ਦੇ ਉੱਤੋਂ Punjab, ਹਰਿਆਣਾ ਤੇ ਰਾਜਸਥਾਨ ਨੂੰ ਪਾਣੀ ਡਿਵਾਈਡ ਹੁੰਦਾ ਕਿ ਕਿੰਨਾ ਕਿੰਨਾ ਪਾਣੀ ਆ ਜਿਹੜਾ ਇਹਨਾਂ ਸੂਬਿਆਂ ਨੂੰ ਦੇਣਾ, ਕਿਉਂਕਿ ਜਦੋਂ ਪਾਣੀਆਂ ਦੀ ਵੰਡ ਹੋਈ ਸੀ ਤਾਂ ਉਸ ਸਮੇਂ Punjab ਦੇ ਕੋਲ ਵਾਧੂ ਪਾਣੀ ਸੀ, ਪਰ ਜਿਸ ਤਰੀਕੇ ਦੇ ਨਾਲ Punjab ਦੇ ਪਾਣੀ ਨੇ ਜਿਹੜੇ ਉਹ ਡੂੰਘੇ ਹੋ ਚਲੇ ਗਏ ਨੇ, ਤਾਂ Punjab ਦਾ ਪਾਣੀ ਡੂੰਘਾ ਚਲਿਆ ਗਿਆ। ਇਸੇ ਕਰਕੇ ਫਿਰ ਜਿਹੜਾ ਪਾਣੀ ਦੀ ਕਿੱਲਤ ਆ ਜਿਹੜੀ Punjab ਮਹਿਸੂਸ ਕਰ ਰਿਹਾ। ਤਾਂ ਹੁਣ ਜਿਸ ਤਰੀਕੇ ਦੇ ਨਾਲ Punjab ਤੇ ਹਰਿਆਣਾ ਆਹਮੋ ਸਾਹਮਣੇ ਨੇ, ਤਾਂ ਦੂਜੇ ਪਾਸੇ ਪਲਟਵਾਰ ਦਾ ਦੌਰ ਵੀ ਲਗਾਤਾਰ ਜਾਰੀ ਆ। ਸਾਹਮਣੇ ਉਹ ਜਿੰਦਾ ਵੀ ਤੁਹਾਨੂੰ ਦਿਖਾਇਆ ਜਿਸ ਥਾਂ ਦੇ ਉੱਤੇ ਸਰਕਾਰ ਨੇ ਹੁਣ ਜਿੰਦਾ ਲਗਾ ਦਿੱਤਾ। ਉਹਨਾਂ ਦਾ ਕਹਿਣਾ ਕਿ ਅਸੀਂ ਜਦੋਂ ਤੁਹਾਨੂੰ ਤੁਹਾਡਾ ਬਣਦਾ ਹੱਕ ਦੇ ਚੁੱਕੇ ਆ, ਤਾਂ ਮਈ ਦੇ ਮਹੀਨੇ ਜਿਹੜਾ ਪਾਣੀ ਰਿਲੀਜ਼ ਹੁੰਦਾ, ਤਾਂ ਅਜਿਹੇ ਦੇ ਵਿੱਚ ਤੁਸੀਂ ਹੋਰ ਪਾਣੀ ਦੀ ਮੰਗ ਕਿਉਂ ਕਰ ਰਹੇ ਹੋ? Punjab ਅਤੇ ਹਰਿਆਣਾ ਦੇ ਵਿਚਕਾਰ ਪਾਣੀਆਂ ਦਾ ਮਸਲਾ ਕਈ ਦਹਾਕਿਆਂ ਤੋਂ ਚੱਲ ਰਿਹਾ, ਤਾਂ ਇਹ ਵਿਵਾਦ ਕਈ ਵਾਰ ਉੱਠਦਾ ਤੇ ਕਈ ਵਾਰ ਠੰਡਾ ਹੋ ਜਾਂਦਾ। ਤਾਂ ਇੱਕ ਵਾਰ ਫਿਰ ਪਾਣੀ ਦੇ ਮਸਲੇ ਤੇ Punjab ਅਤੇ ਹਰਿਆਣਾ ਦੇ ਵਿਚਕਾਰ ਵਿਵਾਦ ਖੜਾ ਹੋਇਆ। ਤਾਂ ਬਿਲਕੁਲ Punjab ਕਹਿ ਰਿਹਾ ਕਿ ਹਰਿਆਣਾ ਆਪਣੇ ਹਿੱਸੇ ਦਾ ਪਾਣੀ ਪਹਿਲਾਂ ਹੀ ਵਰਤ ਚੁੱਕਿਆ ਤੇ ਹੁਣ ਹੋਰ ਵਾਧੂ ਪਾਣੀ ਦੀ ਮੰਗ ਕਰ ਰਿਹਾ। ਤਾਂ Punjab ਦੇ ਮੁੱਖ ਮੰਤਰੀ ਖੁਦ ਇਸ ਥਾਂ ਦੇ ਉੱਤੇ ਪਹੁੰਚੇ ਸੀ, ਜਿਸ ਥਾਂ ਦੇ ਉੱਤੇ ਅਸੀਂ ਖੜੇ ਹਾਂ, ਪਾਖੜਾ ਨੰਗਲ ਡੈਮ ਆ, ਮਾਫ ਕਰਨਾ, ਨੰਗਲ ਡੈਮ ਤੋਂ ਹੀ ਜਿਹੜਾ ਇਹ ਪਾਣੀ ਆ ਉਹ ਰਿਲੀਜ਼ ਹੁੰਦਾ ਹੈ। ਤਾਂ ਇਸੇ ਡੈਮ ਦੇ ਵਿੱਚੋਂ ਜਿਹੜਾ ਪਾਣੀ ਆ ਉਹ ਰਿਲੀਜ਼ ਕੀਤਾ ਜਾਂਦਾ, ਤਾਂ ਇਸੇ ਥਾਂ ਦੇ ਉੱਤੋਂ Punjab, ਹਰਿਆਣਾ ਤੇ ਰਾਜਸਥਾਨ ਨੂੰ ਪਾਣੀ ਡਿਵਾਈਡ ਹੁੰਦਾ ਕਿ ਕਿੰਨਾ ਕਿੰਨਾ ਪਾਣੀ ਆ ਜਿਹੜਾ ਇਹਨਾਂ ਸੂਬਿਆਂ ਨੂੰ ਦੇਣਾ, ਕਿਉਂਕਿ ਵੰਡ ਪਹਿਲਾਂ ਹੀ ਹੋਈ ਹੋਈ ਆ ਪਾਣੀ ਦੀ ਕਿ ਕਿੰਨਾ ਪਾਣੀ ਹਰਿਆਣਾ ਨੂੰ ਜਾਏਗਾ, ਕਿੰਨਾ ਰਾਜਸਥਾਨ ਨੂੰ ਜਾਏਗਾ। ਤੇ ਦੂਜੇ ਪਾਸੇ Punjab ਬਿਲਕੁਲ ਪਹਿਲਾਂ ਹੀ ਸਪਸ਼ਟ ਕਹਿ ਚੁੱਕਿਆ ਕਿ Punjab ਕੋਲ ਵਾਧੂ ਪਾਣੀ ਨਹੀਂ ਹੈ, ਇੱਕ ਵੀ ਵਾਧੂ ਪਾਣੀ ਦੀ ਬੂੰਦ ਨਹੀਂ ਹੈ Punjab ਦੇ ਕੋਲ, ਕਿਉਂਕਿ ਜਦੋਂ ਪਾਣੀਆਂ ਦੀ ਵੰਡ ਹੋਈ ਸੀ ਤਾਂ ਉਸ ਸਮੇਂ Punjab ਦੇ ਕੋਲ ਵਾਧੂ ਪਾਣੀ ਸੀ, ਪਰ ਜਿਸ ਤਰੀਕੇ ਦੇ ਨਾਲ Punjab ਦੇ ਪਾਣੀ ਨੇ ਜਿਹੜੇ ਉਹ ਡੂੰਘੇ ਹੋ ਚਲੇ ਗਏ ਨੇ, ਤਾਂ Punjab ਦਾ ਪਾਣੀ ਡੂੰਘਾ ਚਲਿਆ ਗਿਆ। ਇਸੇ ਕਰਕੇ ਫਿਰ ਜਿਹੜਾ ਪਾਣੀ ਦੀ ਕਿੱਲਤ ਆ ਜਿਹੜੀ Punjab ਮਹਿਸੂਸ ਕਰ ਰਿਹਾ। ਤਾਂ ਹੁਣ ਜਿਸ ਤਰੀਕੇ ਦੇ ਨਾਲ Punjab ਤੇ ਹਰਿਆਣਾ ਆਹਮੋ ਸਾਹਮਣੇ ਨੇ, ਤਾਂ ਦੂਜੇ ਪਾਸੇ ਪਲਟਵਾਰ ਦਾ ਦੌਰ ਵੀ ਲਗਾਤਾਰ ਜਾਰੀ ਆ। ਸਾਹਮਣੇ ਆਮ ਆਦਮੀ ਪਾਰਟੀ ਦੇ ਸਥਾਨ ਦੇ ਉੱਤੇ ਧਰਨਾ ਚੱਲ ਰਿਹਾ ਸੀ। ਥੋੜੇ ਸਮੇਂ ਪਹਿਲਾਂ ਹਰਜੋਤ ਸਿੰਘ ਬੈਂਸ ਗਏ ਨੇ, ਤਾਂ ਅਧਿਕਾਰੀਆਂ ਨੂੰ ਸਪਸ਼ਟ ਕਹਿ ਕੇ ਗਏ ਨੇ ਕਿ ਬਿਨਾਂ ਪੁੱਛੇ ਤੁਸੀਂ ਪਾਣੀ ਨਹੀਂ ਛੱਡ ਸਕਦੇ। ਜਿਸ ਤਰੀਕੇ ਦੇ ਨਾਲ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਵਿੱਚੋਂ ਰਾਤੋਂ ਰਾਤ ਅਧਿਕਾਰੀ ਬਦਲੇ ਗਏ, ਉਹ ਸਾਰੀਆਂ ਚੀਜ਼ਾਂ ਦਾ ਜ਼ਿਕਰ ਸੀ। ਤਾਂ Punjab ਸਰਕਾਰ ਕਹਿ ਰਹੀ ਹੈ ਕਿ ਕੇਂਦਰ ਨੇ ਦਬਾਅ ਬਣਾਇਆ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਤੇ, ਤਾਂ ਉਸ ਦੇ ਕਾਰਨ ਜਿਹੜਾ ਪਚਾਸੀ ਸੌ ਕਿਊਸਕ ਪਾਣੀ ਛੱਡਿਆ ਜਾਣਾ ਸੀ, ਪਰ ਹੁਣ ਇਕਿਆਸੀ ਜਿਹੜਾ ਪਚਾਸੀ ਸੌ ਕਿਊਸਕ ਪਾਣੀ ਉਹ ਨਹੀਂ ਅਸੀਂ ਛੱਡਣ ਦੇਵਾਂਗੇ। ਸਾਹਮਣੇ ਉਹ ਜਿੰਦਾ ਵੀ ਤੁਹਾਨੂੰ ਦਿਖਾਇਆ ਜਿਸ ਥਾਂ ਦੇ ਉੱਤੇ ਸਰਕਾਰ ਨੇ ਹੁਣ ਜਿੰਦਾ ਲਗਾ ਦਿੱਤਾ। ਉਹਨਾਂ ਦਾ ਕਹਿਣਾ ਕਿ ਅਸੀਂ ਜਦੋਂ ਤੁਹਾਨੂੰ ਤੁਹਾਡਾ ਬਣਦਾ ਹੱਕ ਦੇ ਚੁੱਕੇ ਹਾਂ, ਤਾਂ ਮਈ ਦੇ ਮਹੀਨੇ ਜਿਹੜਾ ਪਾਣੀ ਰਿਲੀਜ਼ ਹੁੰਦਾ, ਤਾਂ ਅਜਿਹੇ ਦੇ ਵਿੱਚ ਤੁਸੀਂ ਹੋਰ ਪਾਣੀ ਦੀ ਮੰਗ ਕਿਉਂ ਕਰ ਰਹੇ ਹੋ, ਜਦੋਂ ਕਿ ਤੁਹਾਡਾ ਪਾਣੀ ਪਹਿਲਾਂ ਹੀ ਤੁਹਾਨੂੰ ਮਿਲ ਚੁੱਕਿਆ, ਜਿਹੜਾ ਪੀਣ ਵਾਲਾ ਪਾਣੀ ਆ ਉਹ ਤੁਹਾਨੂੰ ਅਸੀਂ ਹੋਰ ਤੁਹਾਨੂੰ ਦੇ ਰਹੇ ਹਾਂ। ਤਾਂ ਅਜਿਹੇ ਦੇ ਵਿੱਚ ਪੁਲਿਸ ਵੀ ਆ ਜਿਹੜੀ ਉਹ ਲਗਾਈ ਗਈ ਹੈ। ਤਾਂ ਇਹ ਵੀ ਹਰਜੋਤ ਬੈਂਸ ਜਿਹੜੇ ਕੈਬਨਿਟ ਮੰਤਰੀ ਨੇ ਉਹ ਕਹਿੰਦੇ ਹੋਏ ਨਜ਼ਰ ਆਏ ਨੇ ਕਿ ਅਸੀਂ ਜਿਹੜੀ ਪੁਲਿਸ ਆ ਪੁਲਿਸ ਵੀ ਲਗਾਈ ਗਈ ਹੈ ਇਸ ਥਾਂ ਦੇ ਉੱਤੇ, ਤੇ ਦੂਜੇ ਪਾਸੇ ਅਸੀਂ ਜਿੰਦਰਾ ਜਿਹੜਾ ਜਿੰਦਰਾ ਵੀ ਮਾਰਿਆ ਏ ਤਾਂ ਕਿ ਪਾਣੀ ਨੂੰ ਇੱਥੋਂ ਰਿਲੀਜ਼ ਨਾ ਕੀਤਾ ਜਾਵੇ। Punjab ਦੇ ਮੁੱਖ ਮੰਤਰੀ ਨੇ ਕਈ ਗੱਲਾਂ ਦਾ ਜ਼ਿਕਰ ਅੱਜ ਆਪਣੇ ਬਿਆਨਾਂ ਦੇ ਵਿੱਚ ਕੀਤਾ। ਉਹਨਾਂ ਨੇ ਕਿਹਾ ਕਿ Punjab ਪਾਣੀ ਦੇ ਸੰਕਟ ਦੇ ਵਿੱਚੋਂ ਗੁਜ਼ਰ ਰਿਹਾ, ਡੈਮਾਂ ਦੇ ਵਿੱਚੋਂ ਪਾਣੀ ਲਗਾਤਾਰ ਘਟਦਾ ਜਾ ਰਿਹਾ, Punjab ਦੇ ਉੱਤੇ ਕੇਂਦਰ ਦਬਾਅ ਬਣਾ ਰਿਹਾ ਤੇ ਸੱਠ ਫੀਸਦੀ ਹਿੱਸਾ ਜਿਹੜਾ Punjab ਦਾ ਉਹ ਵੀ ਬੀਬੀਐਮਬੀ ਦੇ ਵਿੱਚ ਹੈ, ਤਾਂ ਅਜਿਹੇ ਦੇ ਵਿੱਚ ਤੁਸੀਂ ਸਾਨੂੰ ਇਸ ਤਰੀਕੇ ਦੇ ਨਾਲ ਬਿਹੇਵ ਨਹੀਂ ਕਰ ਸਕਦੇ, ਤੁਸੀਂ Punjab ਨੂੰ ਬਾਈਪਾਸ ਕਰਕੇ ਜਿਹੜਾ ਹਰਿਆਣਾ ਪਾਣੀ ਨਹੀਂ ਲਿਜਾ ਸਕਦਾ। ਸਾਰੀਆਂ ਗੱਲਾਂ ਜੇਕਰ Punjab ਦੇ ਮੁੱਖ ਮੰਤਰੀ ਕਰਕੇ ਗਏ ਨੇ। ਸਾਹਮਣੇ ਤੁਹਾਨੂੰ ਉਹ ਸਥਾਨ ਦੀ ਤਸਵੀਰ ਦਿਖਾ ਰਿਹਾ, ਨੰਗਲ ਪੁਲਿਸ ਵੀ ਹੈ ਜਿਹੜੀ ਇਸ ਸਮੇਂ ਇਸ ਥਾਂ ਦੇ ਉੱਤੇ ਤਾਇਨਾਤ ਕੀਤੀ ਗਈ ਹੈ ਤੇ ਦੂਜੇ ਪਾਸੇ ਧਰਨਾ ਆਮ ਆਦਮੀ ਪਾਰਟੀ ਦੇ ਲੀਡਰਾਂ ਦਾ ਇਸ ਥਾਂ ਦੇ ਉੱਤੇ ਅੱਜ ਚੱਲਦਾ ਰਿਹਾ ਤੇ ਖੁਦ Punjab ਦੇ ਮੁੱਖ ਮੰਤਰੀ ਭਗਵੰਤ ਮਾਨ ਪਹੁੰਚੇ ਇਸ ਥਾਂ ਦੇ ਉੱਤੇ, ਅਧਿਕਾਰੀਆਂ ਦੇ ਨਾਲ ਗੱਲਬਾਤ ਕੀਤੀ ਤੇ ਸਥਿਤੀ ਦਾ ਜਾਇਜ਼ਾ ਲਿਆ। ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਮਸਲੇ ਤੇ ਸਿਆਸਤ ਹੋਰ ਵੀ ਜ਼ਿਆਦਾ ਗਰਮਾ ਸਕਦੀ ਹੈ। ਤਾਂ ਹਰਿਆਣਾ ਵੀ ਜਵਾਬ ਦੇ ਰਿਹਾ, ਹਰਿਆਣਾ ਕਹਿ ਰਿਹਾ ਕਿ ਇਸ ਮੁੱਦੇ ਤੇ ਸਿਆਸਤ ਹੋ ਰਹੀ ਆ, ਜਾਣਬੁੱਝ ਕੇ ਮਸਲੇ ਨੂੰ ਉਛਾਲਿਆ ਜਾ ਰਿਹਾ, ਤੇ ਦੂਜੇ ਪਾਸੇ Punjab ਦੇ ਮੁੱਖ ਮੰਤਰੀ ਕਹਿ ਰਹੇ ਨੇ ਕਿ ਜੇ Punjab ਦੇ ਹੱਕਾਂ ਦੀ ਰਾਖੀ ਕਰਨਾ ਸਿਆਸਤ ਆ ਤਾਂ ਤੁਸੀਂ ਇਸ ਨੂੰ ਸਿਆਸਤ ਹੀ ਸਮਝ ਲਓ, ਕਿਉਂਕਿ Punjab ਪਾਣੀ ਤੋਂ ਬਿਨਾਂ ਕਾਫੀ ਕਿੱਲਤ ਮਹਿਸੂਸ ਕਰ ਰਿਹਾ, ਬਹੁਤ ਘੱਟ ਪਾਣੀ ਹੈ ਜਿਹੜਾ Punjab ਦੇ ਕੋਲ ਰਹਿ ਗਿਆ ਸੀ, ਆਪਣੇ ਹਿੱਸੇ ਦਾ ਪਾਣੀ ਵੀ ਪੂਰਾ ਨਹੀਂ ਵਰਤਿਆ, ਜਦੋਂ ਕਿ ਤੁਸੀਂ ਆਪਣੇ ਹਿੱਸੇ ਦਾ ਪਾਣੀ ਵਰਤ ਕੇ ਤੁਸੀਂ ਹੋਰ ਪਾਣੀ ਦੀ ਮੰਗ ਕਰ ਰਹੇ ਹੋ, ਕਿਉਂਕਿ ਝੋਨੇ ਦਾ ਸੀਜ਼ਨ ਆ ਜਾਣਾ ਤਾਂ ਉਸ ਸਮੇਂ ਦੌਰਾਨ ਪਾਣੀ ਦੇ ਜਿਹੜੀ ਡਿਮਾਂਡ ਆ ਹੋਰ ਵੀ ਜ਼ਿਆਦਾ ਜਿਹੜੀ ਉਹ ਵੱਧ ਜਾਂਦੀ ਹੈ। ਸਾਥੀ ਸਨੀ ਦੇ ਨਾਲ ਕੁਲਦੀਪ ਸਿੰਘ ਕੋੜੇ, Rozana spokesman tv, Nangal, ਸ੍ਰੀ ਅਨੰਦਪੁਰ ਸਾਹਿਬ।